ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦੇ ਗੱਲਬਾਤ ਕਰ ਲਈਏ, ਆਪਾਂ ਪਹੁੰਚੇ ਆ ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਬਾਈ ਦਾ ਸੱਜਣੋ ਬਰਨਾਲਾ। ਤਿੰਨ ਚੀਜ਼ਾਂ ਦਿਖਾਵਾਂਗੇ, ਦੋ ਦਿਖਾਵਾਂਗੇ ਐਚ ਐਫ ਬੱਚੀਆਂ, ਵਧੀਆ ਸੀਮਨਾਂ ਦੀਆਂ ਫਾਰਮ ਦੀਆਂ ਬੱਚੀਆਂ ਨੇ, ਤੇ ਇੱਕ ਦਿਖਾਵਾਂਗੇ ਸੱਜਣੋ ਬੁੱਲ ਕੱਟਾ ਲਾ ਲਿਓ, ਬੁੱਲ ਲਾ ਲਿਓ। ਉਮਰ ਇਹਦੀ ਹੈਗੀ ਆ ਸਿਰਫ ਸਤਾਰਾਂ ਤੋਂ ਅਠਾਰਾਂ ਮੰਥ, ਸਤਾਰਾਂ ਤੋਂ ਅਠਾਰਾਂ ਮਹੀਨਿਆਂ ਦਾ ਕੱਦ ਹੈਗਾ, ਫੁੱਲ ਵੱਡਾ। ਤੇ ਇਹਦੀ ਮਦਰ ਦਾ ਰਿਕਾਰਡ ਹੈਗਾ ਵੀਹ ਕਿਲੋ ਦੇ ਏੜ ਗੇੜ, ਉਹ ਵੀ ਬਾਈ ਕੋਲ ਖੜੀ ਆ। ਉਹ ਵੀ ਬਾਈ ਕਹਿੰਦਾ ਜਦੋਂ ਹੁਣ ਸੂਗੀ ਆਪਾਂ ਲੈਬ 'ਚ ਬਾਈ ਉਹਦੀ ਵੀ ਕਰਾ ਦਾਂਗੇ। ਤੇ ਆਪ ਵੀ ਮੇਰਾ ਖਿਆਲ ਹੈ ਕਿਸੇ ਚੰਗੇ ਟੀਕੇ ਦਾ, ਉਹਦੇ ਨਾਲ ਬਾਈ ਕਹਿੰਦਾ ਚਾਹੇ ਡੀਐਨਏ ਕਰਾ ਲਿਓ, ਡੀਐਨਏ ਤੱਕ ਦੀ ਗਾਰੰਟੀ ਆ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤਿੰਨੇ ਜਾਨਵਰ ਖੋਲ ਕੇ ਤੋਰ ਕੇ ਦਿਖਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕਿਵੇਂ ਆ ਜੱਸੇ?
ਵਧੀਆ ਬਾਈ ਜੀ, ਪੂਰੇ ਵਧੀਆ ਸੈੱਟ ਜਾਵਾਂ।
ਲੋਟਾ ਕੰਮ ਹਾਂ, ਹੁਣ ਜ਼ਿਆਦੇ ਬੱਚੀਆਂ ਦਾ ਚਲਾਤਾ ਕੰਮ ਨਾ, ਤੇ ਡਿਮਾਂਡ ਵਾਲੀ ਹੁੰਦੀ ਹੈ ਇਹਨਾਂ ਦੀ।
ਬਸ ਇਹ ਡਿਮਾਂਡ ਇਹਨਾਂ ਦੀ ਵੀ ਆ ਜਾਂਦੀ, ਬਸ ਮਿਕਸ ਵਿੱਚ ਚੱਲੀ ਜਾਂਦਾ। ਤੈਨੂੰ ਕਿੰਨੇ ਦਿਨ ਹੋ ਗਏ ਫੋਨ ਕਰੀ ਜਾਂਦੇ ਨੇ, ਤੂੰ ਆਇਆ ਨਹੀਂ।
ਹਾਂ, ਹੁਣ ਸਮੇਂ ਦੀ ਘਾਟ ਮਾਰ ਗਈ ਥੋੜੀ ਜੀ। ਆਹ ਫੋਨ ਜੱਸੇ ਨੂੰ ਕਰਦੇ ਨੂੰ ਹੋ ਗਏ ਬਾਈ ਪੰਜ ਤੋਂ ਛੇ ਦਿਨ ਥੋੜਾ ਜਿਹਾ।
ਨਾ ਆਪਣੇ ਕੋਲੇ ਮੰਨ ਕੇ ਚੱਲ ਵੀ ਪੰਜ ਛੇ ਦਿਨਾਂ ਦੇ ਵਿੱਚ ਵੀ ਪੰਦਰਾਂ ਤੋਂ ਵੀਹ ਨਗ ਵਿਕ ਗਏ।
ਠੀਕ ਆ ਗੱਲ ਆ, ਸਾਡੇ ਕੋਲੇ ਵੀ ਥੋੜਾ ਜਿਹਾ ਖਿੱਚਦਾ ਸ਼ਡਿਊਲ ਸੀ ਤੇ ਅੱਜ ਬਾਈ ਕੋਲੇ ਪਹੁੰਚੇ ਆ।
ਹਾਂ ਹਾਂ
ਤੇ ਉਧਰਲੇ ਬੰਨੇ ਕਰ ਲਈ ਸਟਾਰਟ ਉਹ ਬੱਚੀ ਤੋਂ ਆ, ਖੋਲ ਕੇ ਤੋਰ ਦੇ।
ਹਾਂ ਹਾਂ ਬਾਈ,
ਕਿੰਨੀ ਕੁ ਉਮਰ ਹੈ ਜੱਸੇ ਦੀ?
ਇਹਨਾਂ ਦੋਨਾਂ ਦੀ ਬਾਈ ਇਹਨਾਂ ਦੀ ਉਮਰ ਹੈਗੀ ਨੌ ਕੁ ਮਹੀਨਿਆਂ ਦੀ।
ਸਿਰਫ ਆ ਉਮਰ ਹੈਗੀ ਆ ਬਾਈ ਕਹਿੰਦਾ ਨੌ ਕੁ ਮੰਥ ਦੀ।
ਹਾਂ,
ਤੇ ਬੱਚੀ ਦਾ ਪ੍ਰਿੰਟ ਪ੍ਰਿੰਟ ਦੀ ਗੱਲਬਾਤ ਕਰ ਲਈਏ ਬਾਈ, ਪ੍ਰਿੰਟ ਪ੍ਰਿੰਟ ਬੱਚੀ ਦਾ ਬਹੁਤ ਚੰਗਾ ਆ ਗਿਆ, ਕਿਉਂਕਿ ਟੌਪ ਕੁਆਲਿਟੀ ਦੀ ਆ ਗਈ। ਸ਼ਰਾਰਤੀ ਥੋੜੀ ਜਿਹੀ ਜ਼ਰੂਰ ਹੈ, ਕਿਉਂਕਿ ਇਹਨਾਂ 'ਚ ਹੁੰਦੀ ਆ ਸ਼ਰਾਰਤ ਇੰਨੀ ਕਿ ਇੱਥੇ ਤੋਂ ਫੇਸ ਚੈੱਕ ਕਰ ਸਕਦੇ ਹੋ। ਤੇ ਬੱਚੀ ਦੀ ਲੰਬਾਈ ਲੰਬੂਈ ਤੋਰਾ ਤੂਰਾ ਤਾਂ ਉਹੀ ਗੱਲ ਆ ਵੀ ਸ਼ੌਕੀਨ ਘੋੜੀਆਂ ਵਾਲਾ ਸਿਸਟਮ ਆ, ਘੋੜੀਆਂ ਵਾਲਾ ਸਿਸਟਮ ਆ। ਉਮਰ ਨੌ ਮਹੀਨੇ। ਕੀ ਰਿਕਾਰਡ ਆ ਇਹਦੀ ਮਦਰ ਦਾ?
ਇਹਦੀ ਮਦਰ ਰਿਕਾਰਡ ਬਾਈ ਦੋਨਾਂ ਦਾ ਪੈਂਤੀ ਤੋਂ ਪਲੱਸ ਆ।
ਪੈਂਤੀ ਪਲੱਸ ਵਾਲੀਆਂ ਗਾਵਾਂ ਦੀਆਂ ਇਹ ਬਾਈ ਕਹਿੰਦਾ ਬੱਚੀਆਂ ਨੇ, ਤੇ ਆ ਗਈਆਂ ਇਹ ਜੈਸੇ ਪਿਓਰ ਐਚ ਐਫ ਦੇ ਵਿੱਚ ਨਾ।
ਹਾਂ, ਪਿਓਰ ਐਚ ਐਫ ਆਪ ਇਹ ਜੁਪੀਟਰ ਦੇ ਉਹਦੀ ਹੈ, ਜੁਪੀਟਰ ਸਾਹ ਨਹੀਂ ਹੈਗਾ।
ਹਾਂਜੀ ਹਾਂਜੀ,
ਹਾਂ, ਉਹਦੀ ਸੀਮਨ ਦੀ ਹੈ ਇਹ,
ਆਪ ਬਾਈ ਕਹਿੰਦਾ ਹੈਗੀ ਆ ਇਹ ਜੁਪੀਟਰ ਦੀ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਲੈ ਚੱਲ ਬਾਈ ਬੋਚ ਕੇ ਹੌਲੀ ਲੈ ਕੇ ਚੱਲੀ।
ਏ ਬੀ ਐਸ ਦਾ ਜੁਪੀਟਰ।
ਹਾਂ, ਉਮਰ ਹੈਗੀ ਆ ਨੌ ਮਹੀਨਿਆਂ ਦੀ ਤੇ ਮਾਦਰ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਪੈਂਤੀ ਪਲੱਸ। ਆ ਭੱਜਦੀਆਂ ਨੇ, ਮਾਰਦੀਆਂ ਨੇ ਜ਼ੋਰ ਪੂਰੇ ਫਾਰਮ 'ਚ, ਜਿਵੇਂ ਖੁੱਲੇ ਖਾਲੇ ਹੁੰਦੇ ਆ ਜਾਨਵਰ।
ਉੱਥੇ ਤਾਂ ਬਈ ਐ ਫਿਰ ਖੁੱਲੀਆਂ ਰਹਿੰਦੀਆਂ ਸੀ, ਇੱਥੇ ਆ ਕੇ ਤਾਂ ਇਹ ਮੈਂ ਮੂਹਰੀਆਂ ਨਹੀਂ ਪਾਈਆਂ ਇਹਨਾਂ ਦੇ, ਇਹੀ ਰੱਸੇ ਜੇ ਪਾਏ ਹੋਏ ਨੇ ਇਹਨਾਂ ਦੇ।
ਠੀਕ ਆ ਗੱਲ। ਹਾਂ, ਉੱਥੇ ਬਾਈ ਕਹਿੰਦਾ ਮਤਲਬ ਅਕਸਰ ਪਤਾ ਵੀ ਆ ਸੱਜਣਾ ਨੂੰ ਵੀ ਇਹਨਾਂ ਨੂੰ ਖੁੱਲੀਆਂ ਦਾ ਸਿਸਟਮ ਹੋ ਜਾਂਦਾ ਥੋੜਾ ਜਿਹਾ। ਥਣ ਸਿੰਗਲ ਚਾਰ ਨੇ ਬਾਈ ਇਹਦੇ ਹਨਾ।
ਪੂਰੇ ਸਿੰਗਲ ਚਾਰ ਥਣ ਨੇ ਬਈ, ਝੋਲੀਆਂ ਝਾਲੀਆਂ ਨੇ ਬਹੁਤ ਸੋਹਣੀਆਂ ਨੇ।
ਹਾਂ, ਥਣ ਇਹਦੇ ਆ ਗਏ ਸਿੰਗਲ ਚਾਰ ਹੀ ਆ ਗਏ।
ਆਹ ਦੇਖੋ ਜਿਵੇਂ ਝੋਲੀਆਂ ਗੱਭਣ ਬੈਠਾਂ ਦੀਆਂ ਹੁੰਦੀਆਂ, ਦੇਖੋ ਪੂਰੇ ਚਾਰ ਥਣ ਨੇ।
ਹਾਂਜੀ ਹਾਂਜੀ, ਹਾਂ ਸਿੰਗਲ ਚਾਰ ਆ ਗਏ, ਕਿਉਂਕਿ ਇਹਨਾਂ ਦੇ ਥੋੜੀ ਫਾਲਤੂ ਵਾਲੀ ਸਿਸਟਮ ਆ ਜਾਂਦਾ ਹੁੰਦਾ।
ਬਾਕੀ ਬਈ ਇਹਦੇ ਜਿਹੜੇ ਬਾਡੀ ਬਾਡੀ ਦੇ ਆਪਣੇ ਕਰੈਕਟਰ ਨੇ, ਬਾਕੀ ਫੇਸ ਕੁਆਲਿਟੀ ਤੁਸੀਂ ਦੇਖੋ।
ਹਾਂਜੀ ਹਾਂਜੀ, ਤੇ ਬਾਕੀ ਹਾਂ ਛੱਡ ਦੇ ਛੱਡ ਦੇ ਛੱਡ ਦੇ, ਆਪਣੇ ਆਪ ਦੇਖੂਗੀ। ਤੇ ਲੰਬਾਈ ਲੰਬੂਈ ਚੰਗੀ ਆ, ਕੱਦ ਵਿੱਡ ਵੀ ਚੰਗਾ, ਉਮਰ ਹੈਗੀ ਆ ਸਿਰਫ ਨੌ ਮਹੀਨਿਆਂ ਦੀ।
ਨੌ ਮਹੀਨਿਆਂ ਦੀ।
ਹਾਂ, ਹੁਣ ਆ ਜਾ ਦੋ ਨੰਬਰ ਵਾਲੀ ਦੇ। ਪੈਸੇ ਇਹਨਾਂ ਦੇ ਕਿਵੇਂ ਕਰਾਂਗੇ?
ਇਹਨਾਂ ਦੇ ਰੇਟ ਵੀਰੇ ਆਪਾਂ ਦੋਵਾਂ ਦਾ ਫੋਨ ਤੇ ਹੀ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਨਹੀਂ।
ਆ ਕੱਟੇ ਦਾ ਦੱਸ ਦਾਂਗੇ ਵੀਡੀਓ ਦੇ, ਜੇ ਵੀਡੀਓ 'ਚ ਹੀ ਦੱਸ ਦਿੰਦਾ ਬਾਹਲੀ ਵਧੀਆ ਗੱਲ ਦੀ।
ਹਾਂ, ਕੱਟੇ ਤਾਂ ਆਪਾਂ ਹੋਈ ਤੇ ਵੀਡੀਓ 'ਚ ਕਰ ਦਿਆਂਗੇ। ਵੀਡੀਓ 'ਚ ਨਹੀਂ ਬਈ ਯਾਰ, ਵੀਡੀਓ 'ਚ ਲੋਟ ਨਹੀਂ ਆਉਣਾ।
ਹੈਂ, ਲੋਟ ਨਹੀਂ ਆਉਣਾ।
ਨਹੀਂ ਆਉਣਾ। ਨਹੀਂ, ਆਪਾਂ ਕਰ ਦਾਂਗੇ, ਅੱਗੇ ਕਿਹੜਾ ਆਪਾਂ ਕਿਤੇ ਕਰੇ ਨਹੀਂ ਹੁੰਦੇ ਨਾ।
ਲੈ ਵੀ ਹਾਂ, ਕੋਸ਼ਿਸ਼ ਤਾਂ ਸੱਜਣੋਂ ਮੈਂ ਕਰ ਲਈ, ਪਰ ਬਾਈ ਕਹਿੰਦਾ ਲੋਟ ਨਹੀਂ ਆਉਣਾ। ਚਲੋ ਫੋਨ ਮਿਲਿਆ ਲੈਣਗੇ ਸੱਜਣਾ। ਇਹਦੀ ਉਮਰ ਕਿੰਨੀ ਕੁ ਦੱਸੇ?
ਇਹ ਬਈ ਇਹ ਤੋਂ ਪੰਦਰਾਂ ਵੀਹ ਦਿਨ ਛੋਟੀ ਹੈ ਇਹ।
ਇਹ ਸਾਢੇ ਕੁ ਅੱਠਾਂ ਮਹੀਨਿਆਂ ਦੀ।
ਹਾਂ,
ਹਾਂ, ਇਹ ਵੀ ਤੋੜ ਦੋ ਜੀ। ਇਹ
ਇਹ ਆਪ ਆ ਗਈ ਇਹ ਵਰਲਡ ਵਾਈਡ ਦਾ ਮੈਸੀ ਸੀਮਨ ਨਹੀਂ, ਮੈਸੀ ਸਾਨ।
ਅੰਬੈਸੀ ਦੀ।
ਹਾਂ, ਮੈਸੀ ਦੀ ਹੈ ਇਹ।
ਹਾਂ, ਅੰਬੈਸੀ ਦੇ ਬੱਚੇ ਮੇਰਾ ਖਿਆਲ ਆ ਪੀਡੀਐਫ ਜਗਰਾਵਾਂ ਮੇਲੇ ਦੇ ਵਿੱਚ ਵੀ ਵਧੀਆ ਨੰਬਰ ਪਾ ਲੈਂਦੇ ਨੇ, ਮੈਂ ਅਕਸਰ ਦੇਖੇ ਨੇ। ਤੇ ਬਾਕੀ ਬਾਡੀ ਕਰੈਕਟਰ ਇਹਦਾ ਵੀ ਚੰਗਾ, ਪ੍ਰਿੰਟ ਬੱਚੀ ਦਾ ਸੋਹਣਾ, ਉਮਰ ਹੈਗੀ ਆ ਸਾਢੇ ਅੱਠ ਮਹੀਨਿਆਂ ਦੀ।
ਹਾਂ ਹਾਂ,
ਤੇ ਬੱਚੀ ਬਾਈ ਕਹਿੰਦਾ ਇਹ ਵੀ ਕਿਸੇ ਫਾਰਮ ਤੋਂ ਲਈ ਆ ਬਾਈ?
ਇਹ ਦੋਵੇਂ ਇੱਕ ਚੋਂ ਆਈਆਂ ਨੇ ਵੀਰੇ।
ਇੱਕੋ ਫਾਰਮ ਦੀਆਂ ਨੇ।
ਹਾਂ, ਬਾਕੀ ਫੇਰ ਦੇਖ ਕੁਆਲਿਟੀ ਦੇਖੋ, ਖੜਨੀ ਖੁੜਨੀ ਦੇਖੋ, ਘੋੜੀ ਵਾਂਗੂ ਫੇਸ ਕੁਆਲਿਟੀ ਦੇਖੋ ਹਨਾ।
ਹਾਂ, ਇਹਦੀ ਇਹਦੀ ਮਾਦਰ ਦਾ ਜੱਸੇ ਕੀ ਰਿਕਾਰਡ ਆ?
ਦੋਵਾਂ ਦਾ ਪੈਂਤੀ ਪਲੱਸ ਹੀ ਹੈ ਵੀਰੇ।
ਦੋਹਾਂ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਪੈਂਤੀ ਪਲੱਸ ਆ।
ਹਾਂ,
ਤੇ ਇਹਦੀ ਉਮਰ ਆ ਗਈ ਸਾਢੇ ਕੁ ਅੱਠਾਂ ਮਹੀਨਿਆਂ ਦੀ ਤੇ ਉਹਦੀ ਹੈਗੀ ਤੀ ਨੌਂ ਮਹੀਨਿਆਂ ਦੀ। ਪ੍ਰਿੰਟ ਪ੍ਰਿੰਟ ਬੱਚੀ ਦਾ ਬਾਕਮਾਲ ਹੈ ਤੇ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਹੜੇ ਸੱਜਣ ਨੇ ਲਿਜਾ ਕੇ ਤਿਆਰ ਕਰਨੀਆਂ ਨੇ ਉਹਦੇ ਵਾਸਤੇ ਬੈਸਟ ਰਹਿਣਗੀਆਂ, ਬਰੀਡ ਕੁਆਲਿਟੀ 'ਚ ਚੰਗੀਆਂ ਨੇ। ਤੇ ਮਦਰ ਦਾ ਰਿਕਾਰਡ ਜਿਹੜਾ ਬਾਈ ਨੇ ਦੱਸਿਆ ਤੇ ਰਿਕਾਰਡ ਵੀ ਬਾਈ ਦੇ ਦੱਸਣ ਮੁਤਾਬਕ ਚੰਗਾ। ਥਣ ਇਹਦੇ ਸਿੰਗਲ ਚਾਰ ਆ ਗਏ ਸੱਜਣੋ, ਕੋਈ ਫਾਲਤੂ ਨਹੀਂ ਹੈਗਾ
ਜੇ ਕਿਸੇ ਨੇ ਇਹਦੀ ਭੈਣ ਵੀ ਦੇਖਣੀ ਪਈ, ਇਹਦੀ ਭੈਣ ਵੀ ਦਿਖਾਵਾਂਗੇ ਅੱਜ।
ਇਹਦੀ।
ਹਾਂ, ਅੱਜ ਹੋਏ ਇਹਦੀ ਭੈਣ ਛੇ ਮਹੀਨਿਆਂ ਦੀ ਗੱਭਣ ਆ, ਜਿਹੜੀ ਉਹ ਪੰਦਰਾਂ ਕਿਲੋ ਦੁੱਧ ਤੇ ਚੱਲ ਰਹੀ ਹੈ ਭਲੂਣ ਬੱਸੀ।
ਠੀਕ ਆ ਜੀ,
ਤਿੰਨ ਮਹੀਨੇ ਹੋ ਗਏ ਉਹਨੂੰ ਦੁੱਧ ਦਿੰਦੀ ਨੂੰ, ਹਜੇ ਤਿੰਨ ਮਹੀਨੇ ਉਹਦੇ ਸੂਣ ਦੇ ਪਏ ਨੇ।
ਠੀਕ ਆ ਜੀ। ਛੇ ਮਹੀਨਿਆਂ ਦੀ ਗੱਭਣ, ਪੰਦਰਾਂ ਕਿਲੋ ਦੇ ਚੱਲਦੀ ਆ।
ਹਾਂ ਹਾਂ, ਪੰਦਰਾਂ ਕਿਲੋ ਚੱਲੀ ਜਾਂਦੀ ਭਲੂਣ ਬੱਸੀ।
ਠੀਕ ਆ ਜੀ। ਆ ਇੱਥੇ ਤੋਂ ਪ੍ਰਿੰਟ ਪ੍ਰਿੰਟ ਤੁਹਾਨੂੰ ਫੇਰ ਚੈੱਕ ਕਰਾ ਦੇਣਾ ਇੱਕ ਵਾਰੀ।
ਝੋਲੀ ਝਾਲੀ ਇਹਦੀ ਵੀ ਬਹੁਤ ਚੰਗੇ, ਥਣ ਇਹਦੀ ਵਿਚਾਰੇ ਨੇ ਵੀਰੇ।
ਹਾਂ, ਉਹ ਮੈਂ ਦਿਖਾ ਤੇ ਇਹਦੀ, ਪਰੇਸ਼ਾਨ ਨਾ ਕਰ।
ਹਾਂ,
ਥਣ ਇਹਦੇ ਵੀ ਸਿੰਗਲ ਚਾਰ ਨੇ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਹੈ। ਤੇ ਕੁਆਲਿਟੀ ਦੀ ਜੇ ਗੱਲਬਾਤ ਕਰ ਲਈਏ,
ਕੁਆਲਿਟੀ ਦੇ ਵੀਰੇ ਦੋਨੇ ਪੂਰੀ ਓਕੇ ਕੁਆਲਿਟੀ ਦੀਆਂ ਨੇ, ਇਹਨਾਂ ਨੂੰ ਕੋਈ ਨਿੰਦ ਨਹੀਂ ਸਕਦਾ ਆ ਕੇ ਹਨਾ।
ਆ ਕੁਆਲਿਟੀ ਦੋਨੀਆਂ ਬੱਚੀਆਂ 'ਚ, ਬਰੀਡ ਵੀ ਬਰੀਡ ਵਾਈਜ਼ ਵੀ ਚੰਗੀਆਂ ਨੇ, ਮਦਰ ਰਿਕਾਰਡ ਵਾਈਜ਼ ਵੀ ਚੰਗੀਆਂ ਨੇ। ਤੇ ਉਦਾਂ ਜਿੱਦਾਂ ਬਾਈ ਨੇ ਦੱਸਿਆ ਵੀ ਸੀਮਨ ਨੇ ਜਿਹੜੇ, ਸੀਮਨ ਵੀ ਬਿਲਕੁਲ ਟੌਪ ਕੁਆਲਿਟੀ ਦੀ ਆ ਗਏ। ਜਿਹੜੇ ਜਿਹੜੇ ਬੁੱਲਾਂ ਦੀਆਂ ਬੱਚੀਆਂ ਆ ਗਈਆਂ। ਤੇ ਹੁਣ ਆ ਗਿਆ ਆਹ ਬੁੱਲ ਲਾ ਲਿਓ, ਕੱਟਾ ਲਾ ਲਿਓ। ਇਹਦੀ ਜੱਸੇ ਕਿੰਨੀ ਕੁ ਉਮਰ ਆ?
ਇਹਦੀ ਉਮਰ ਹੈਗੀ ਭਰਾ ਮੇਰਾ ਸੋਲਾਂ ਸਾਢੇ ਸੋਲਾਂ ਮਹੀਨਿਆਂ ਦੀ ਉਮਰ ਜਮਾ ਕੁੱਲ।
ਕੁੱਲ ਵੱਡਾ ਤਾਂ ਬਹੁਤ ਆ ਯਾਰ,
ਕੱਦ ਕਾਠ ਵੀਰੇ ਕੋਹੀ ਨੂਰ ਦਾ ਆ ਗਿਆ ਇਹ।
ਜ਼ਿਆਦੇ ਤਾਂ ਨਹੀਂ ਹੈਗੀ ਉਮਰ?
ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ ਹਜੇ, ਇਹਦੀ ਮਾਂ ਦੁੱਧ ਤੇ ਚੱਲੀ ਜਾਂਦੀ ਹੈ, ਉਹ ਖੜੀ ਹੈ।
ਅੱਛਾ, ਠੀਕ ਆ ਗੱਲ। ਹਾਂ, ਇਧਰਲੇ ਬੰਨੇ ਦੀ, ਹਾਂ ਇਹਦੀ ਮਦਰ ਵੀ ਖੜੀ ਆ, ਇੱਥੋਂ ਚੈੱਕ ਕਰ ਸਕਦੇ ਹੋ।
ਜ਼ਿਆਦਾ ਕਿੱਥੋਂ, ਦੋ ਢਾਈ ਸਾਲ ਦਾ ਤਾਂ ਹੋ ਵੀ ਨਹੀਂ ਸਕਦਾ ਨਾ।
ਕੱਦ ਵਿੱਡ ਉਹਦਾ ਵੀ ਫੁੱਲ ਵੱਡਾ। ਇਹਦੀ ਮਾਂ ਦਾ ਕੀ ਰਿਕਾਰਡ ਹੈ ਜੱਸੇ?
ਇਹਦੀ ਮਾਂ ਦਾ ਬਈ ਅਠਾਰਾਂ ਕਿਲੋ ਦੁੱਧ ਰਿਹਾ ਇਹਦਾ, ਅਠਾਰਾਂ ਕਿਲੋ।
ਅਠਾਰਾਂ ਕਿਲੋ ਦਾ ਰਿਕਾਰਡ ਹੈ।
ਹਾਂ, ਹੁਣ ਆਪਾਂ ਤੀਸਰੇ ਸੂਏ ਸੂਣਾ ਜਦੋਂ ਉਹਦੇ ਆਪਾਂ ਉਦੋਂ ਲਾਈਵ ਚਵਾਈ ਕਰਾਵਾਂਗੇ ਇਹਦੀ।
ਹਾਂ, ਤੀਜੇ ਦਾ ਫਿਰ ਕਿਲੋ ਦੋ ਕਿਲੋ ਵੱਧ ਸਕਦੀ ਆ।
ਬਾਈ ਤੇਈ ਲੀਟਰ ਆਪਾਂ ਦੁੱਧ ਦੀ ਚਵਾਈ ਕਰਾ ਦਿਆਂਗੇ।
ਠੀਕ ਹੈ ਗੱਲ। ਉਹਦੀ ਬਾਈ ਕਹਿੰਦਾ ਲੈਬ ਚ ਬਾਈ ਕਰਾ ਦਾਂਗੇ।
ਬਾਕੀ ਟੈਸਟੀਕਲ ਦੇਖੋ ਕਿੰਨੇ ਸਾਫ਼, ਕਿੰਨਾ ਟੈਸਟੀਕਲਾਂ ਦਾ।
ਤੇ ਮੇਨ ਗੱਲ ਆ ਟੈਸਟੀਕਲਾਂ ਦਾ ਬਿਲਕੁਲ ਸਾਫ਼ ਹੈ। ਹਾਂ, ਖੋਲ ਕੇ ਤੋੜ ਦੇਂਗੇ ਇੱਕ ਵਾਰੀ?
ਹਾਂਜੀ ਹਾਂ,
ਹਾਂ, ਭੱਜਦਾ ਭੁੱਜਦਾ ਤਾਂ ਨਹੀਂ ਬੜਾ?
ਭਾਦਾ ਬਾਈ ਇਹਦੇ ਨਾਲ ਆਪਾਂ ਮੂਰੀ ਨਹੀਂ ਕਿਤੇ ਪਾਈ, ਬਸ ਇਹ ਆਪਣਾ ਕੱਲੇ ਸੰਗਲ ਸੰਗਲ ਤੇ ਹੀ ਸੀਗਾ, ਇਹ ਮੂਰੀ ਥੋੜੀ ਹਲਕ ਤੇ ਹੁਣ ਜ਼ਰੂਰ ਕਰਦਾਗਾ ਨਾ।
ਠੀਕ ਹੈ ਗੱਲ। ਹਾਂ, ਨੱਥ ਨਹੀਂ ਪਾਈ ਅਜੇ ਨਾ।
ਨੱਥ ਇਹਦੇ ਆਪਾਂ ਹਜੇ ਪਾਉਂਦੇ ਨਹੀਂ, ਕਿਉਂ ਨੱਥ ਪਾਈ ਜਾਂਦੀ ਉਦੋਂ ਨਾ ਫਿਰ ਪਸ਼ੂ ਦੁੱਖ ਮੰਨ ਕੇ ਥੋੜਾ ਲਿੱਸਾ ਹੋਣ ਲੱਗ ਜਾਂਦਾ।
ਠੀਕ ਹੈ ਗੱਲ। ਉਮਰ ਕਿੰਨੀ ਦੱਸਿਆ ਦੀ ਬਾਈ ਦੀ?
ਉਮਰ ਇਹਦੀ ਸੋਲਾਂ ਮਹੀਨਿਆਂ ਦੀ ਆ।
ਕੁੱਲ ਉਮਰ ਸੱਜਣੋ ਹੈਗੀ ਆ ਸਿਰਫ ਸੋਲਾਂ ਮਹੀਨਿਆਂ ਦੀ।
ਹਾਂ,
ਕੱਦ ਇਹਦਾ ਆਪਦੀ ਮਾਂ ਦੇ ਨੇੜ ਤੇੜੀ ਆ ਹੁਣ ਜੇ ਗੱਲਬਾਤ ਕਰ ਲਈਏ। ਹਾਂ, ਇੱਥੇ ਇੱਥੇ ਰੋਕ ਲਾ। ਹਾਂ, ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਸਿੰਗ ਸੁੰਗ ਵੀ ਬਿਲਕੁਲ ਕੁੰਡਾ ਕਰਦਾ ਵਾ ਗਿਆ ਉਹਦਾ। ਲੈ ਚੱਲ ਅੰਦਰ ਬਰਾਂਡੇ ਕਨੀ ਲੈ।
ਬਸ ਜਮਾ ਨਾਲ ਸਿੰਗ ਕੁੰਡਾ ਕਰਦਾ ਹੀ ਜਾਂਦਾ ਹੁਣ, ਬਸ ਮਾੜ ਮੋਟੀ ਫਰਕ ਹੈ ਸਿੰਘ।
ਉਧਰਲੇ ਬੰਨੇ ਥੋੜੀ ਜਿਹੀ ਵੱਧ ਸਾਫ਼ ਆਊਗੀ ਵੀਡੀਓ। ਤੇ ਇੱਥੇ ਤੋਂ ਬਾਈ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਹੁੰਦੀ ਹੈ ਟੈਸਟੀਕਲਾਂ ਦੀ, ਟੈਸਟੀਕਲਾਂ ਦਾ ਕੱਟਾ ਹੈਗਾ ਬਿਲਕੁਲ ਸਾਫ਼। ਤੇ ਮਾਂ ਬਾਈ ਕੋਲ ਹੀ ਖੜੀ ਆ ਇਹਦੀ, ਉਹਦਾ ਦੁੱਧ ਬਾਈ ਕਹਿੰਦਾ ਆਪਾਂ ਲੈਬ ਚ ਬਾਈ ਇਸ ਵਾਰੀ ਕਰਾ ਦਾਂਗੇ ਵੀ ਦੂਜੇ ਸੂਏ ਦਾ ਹੈਗਾ ਅਠਾਰਾਂ ਕਿਲੋ ਦਾ ਰਿਕਾਰਡ।
ਹਾਂਜੀ ਹਾਂ,
ਤੇ ਕੱਦ ਆ ਗਿਆ ਇਹਦਾ ਸੱਜਣੋਂ ਫੁੱਲ ਵੱਡਾ। ਆਪ ਕਿਹੜੇ ਦਾ ਦੱਸਿਆ ਬਾਈ ਇਹ?
ਆਪ ਇਹ ਕੋਹੀਨੂਰ ਦਾ ਵੀਰੇ, ਚਾਹੇ ਕੋਈ ਡੀਐਨਏ ਟੈਸਟ ਕਰਵਾ ਲੇ, ਜੇ ਇਹ ਕੋਹੀਨੂਰ ਦਾ ਨਾਂ ਨਿਕਲਿਆ, ਜਿੰਨਾ ਡੀਐਨਏ ਟੈਸਟ ਕਰਵਾਉਣ ਤੇ ਖਰਚਾ ਆਊਗਾ ਉਹ ਤੋਂ ਆਪਾਂ ਦੁੱਗਣੇ ਰੁਪਏ ਦੇਵਾਂਗੇ ਅਗਲੇ ਨੂੰ।
ਹਾਂਜੀ ਹਾਂਜੀ, ਉਹਦੇ ਨਾਲੋਂ ਡਬਲ ਮੋੜ ਦਾਂਗੇ।
ਹਾਂ, ਡਬਲ ਰੁਪਏ ਮੋੜਾਂਗੇ ਆਪਾਂ ਜੇ ਕੋਹੀਨੂਰ ਦਾ ਨਾਂ ਹੋਇਆ।
ਬਾਕੀ ਜੇ ਕਿਸੇ ਸੱਜਣ ਨੇ ਬਰੀਡਿੰਗ ਵਾਸਤੇ ਲੈਣਾ ਕੱਟਾ ਬੈਸਟ ਹੈ, ਕਿਉਂਕਿ ਮਾਦਰ ਫਾਦਰ ਦਾ ਰਿਕਾਰਡ ਇਹਦਾ ਚੰਗਾ ਆ ਗਿਆ। ਇਹਦੇ ਪੈਸੇ ਕਿੰਨੇ ਲਵਾਂਗੇ ਜੱਸੇ?
ਇਹਦੇ ਬਾਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ ਹਨਾ, ਇਹ ਆਪਾਂ ਪਚੱਤਰ ਹਜ਼ਾਰ ਰੁਪਏ ਦਾ ਕੱਟਾ ਦੇ ਦਿਆਂਗੇ ਅੱਜ।
ਹਾਂਜੀ, ਇਹ ਦੇ ਦਾਂਗੇ ਅੱਜ ਪਚੱਤਰ ਦਾ, ਉਹਦੇ ਚੋਂ ਕਰ ਦਾਂਗੇ ਮਾਨਤਾਨ।
ਹਾਂ, ਆਪ ਆ ਮਾਂ ਤਨ ਕਰ ਦਿਆਂਗੇ। ਹੁਣ ਇਹਦਾ ਭਰਾ ਆਪਾਂ ਪਹਿਲਾਂ ਵੀ ਸੇਲ ਕਰਿਆ, ਆਪਾਂ ਉਹਦੇ ਵੀਡੀਓ 'ਚ ਵੀ ਪਾਇਆ ਸੀਗਾ ਇਹਦਾ ਭਰਾ।
ਠੀਕ ਹੈ ਜੀ,
ਹਾਂ, ਉਹ ਆਪਾਂ ਲੁਧਿਆਣੇ ਡੇਅਰੀ ਦੇ ਵਿੱਚ ਭੇਜਤਾ ਸੀਗਾ ਉਹ।
ਠੀਕ ਹੈ ਜੀ। ਇਹ ਕਿੰਨੇ ਕੁ ਜਮੇ ਫਿਕਸ ਜਾਂ ਕਿੰਨੇ ਕੁ ਦਾ ਦੇ ਦਾਂਗੇ?
ਜਮਾ ਬਾਈ ਇਹਦੇ ਵਿੱਚੋਂ ਫਿਰ ਮਾਣ ਤਾਂ ਆਪਾਂ ਸੋਰ ਸੱਪੇ ਹੀ ਕਰਾਂਗੇ, ਪੂਰੇ ਸੱਤਰ ਹਜ਼ਾਰ ਰੁਪਏ ਦਾ ਕੱਟਾ ਦੇਵਾਂਗੇ।
ਪੂਰੇ ਸੱਤਰ ਦਾ ਬਿਲਕੁਲ ਫਿਕਸ ਬਾਈ ਕਹਿੰਦਾ ਹੋ ਜਾਊਗਾ, ਉਹਦੇ ਚੋਂ ਛੋਟ ਛੱਪਾ ਹੋਊਗਾ, ਜ਼ਿਆਦਾ ਪਰੇਸ਼ਾਨ ਬਾਈ ਨੂੰ ਨਾ ਕਰਿਓ।
ਹਾਂ,
ਤੇ ਇੱਥੋਂ ਤੁਹਾਨੂੰ ਮੈਂ ਲੰਬਾਈ ਲੰਬੂਈ ਇੱਕ ਵਾਰੀ ਫੇਰ ਚੈੱਕ ਕਰਾ ਦੇਣਾ। ਲੰਬਾਈ ਲੰਬੂਈ ਬਹੁਤ ਆ ਤੇ ਹਾਈਟ ਆ ਜਿਹੜੀ ਉਮਰ ਦੇ ਹਿਸਾਬ ਨਾਲ ਫੁੱਲ ਹਾਈਟ ਹੈ ਇਹਦੀ। ਹਾਂ ਨਾਲ ਖੜ ਕੇ ਦਿਖਾਈ ਜਾ ਕੇ ਇੱਧਰਲੇ ਬੰਨੇ ਜੱਸੇ।
ਪੂਰੀ ਫੁੱਲ ਹਾਈਟ ਹੈ ਵੀਰੇ।
ਹਾਈਟ ਦਾ ਆਈਡੀਆ ਵੀ ਆਪਾਂ ਕਰਾ ਦੇਣਾ ਬਾਈ ਦੀ ਹਾਈਟ ਤੋਂ। ਫੁੱਲ ਹਾਈਟ ਆ ਗਈ ਇਹਦੀ। ਜੱਸੇ ਦਾ ਕੱਦ ਵੀ ਮੇਰਾ ਖਿਆਲ ਆ
ਘੱਟ ਤੋਂ ਘੱਟ ਵੀਰੇ ਇਹਦੀ ਹੁਣ ਮੰਨ ਕੇ ਚੱਲੋ ਵੀ ਚਾਰ ਫੁੱਟ ਤੋਂ ਉਚਾਈ ਉੱਤੇ ਉੱਪਰ ਹੈ, ਚਾਰ ਤੋਂ ਬਾਅਦ ਸਾਢੇ ਚਾਰ ਤਾਂ ਨਾਰਮਲ ਹੈਗੀ ਹੈਗੀ ਹੈ।
ਚਾਰ ਤੋਂ ਬਾਹਰ ਆ ਹਨਾ, ਉਮਰ ਵੀ ਨਿਆਣੀ ਜੀ ਆ ਇਹ।
ਉਮਰ ਵੀ ਨਿਆਣੀ, ਸਾਢੇ ਚਾਰ ਇਹਦੀ ਹਾਈਟ ਹੈਗੀ ਹੁਣ।
ਆ ਨੰਬਰ ਬੋਲ ਦੇ ਆਪਣਾ।
ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਤਾਂ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚਲਾ ਦੂੰਗਾ। ਜਿਹੜੇ ਸੱਜਣ ਨੂੰ ਆ ਵੱਛੀਆਂ ਦਾ ਜੋੜਾ ਪਸੰਦ ਆਊ ਜਾਂ ਬੁੱਲ ਪਸੰਦ ਆਊਗਾ, ਗੱਲਬਾਤ ਬਾਈ ਨਾਲ ਫੋਨ ਤੇ ਕਰਕੇ ਨੇੜੇ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।